ਅੱਜ ਕੱਲ੍ਹ Jalandhar ਵਿੱਚ ਇੱਕ ਕੁੱਤਾ ਕਾਫੀ ਚਰਚਾ ਵਿੱਚ ਹੈ ਅਤੇ ਇਸ ਦੇ ਪਿੱਛੇ ਦਾ ਕਾਰਨ ਹੈ Diamond ਦੇ ਏਅਰਿੰਗ। ਅਸਲ ਵਿੱਚ Jalandhar ਦੀ ਗੁਰੂ ਅਮਰਦਾਸ ਕਲੋਨੀ ਵਿੱਚ ਰਹਿਣ ਵਾਲੇ ਪਰਿਵਾਰ ਦੇ ਸਪਿਟਸ ਨਸਲ ਦੇ ਪਾਲਤੂ ਕੁੱਤੇ ਨੇ ਬੈੱਡਰੂਮ ਵਿੱਚ ਰੱਖੇ Diamond ਦੇ ਏਅਰਿੰਗ ਨਿਗਲ ਲਏ। ਇਹਨਾਂ ਦੇ ਗਾਇਬ ਹੋਣ ਤੋਂ ਬਾਅਦ ਪਰਿਵਾਰ ਨੇ ਪੂਰੇ ਘਰ ਦੀ ਤਲਾਸ਼ੀ ਲਈ, ਪਰ ਇਹ ਨਾ ਮਿਲੇ। ਇਸ ਤੋਂ ਬਾਅਦ ਪਰਿਵਾਰ ਨੂੰ ਜਾਪਿਆ ਕਿ ਇਹ ਚੋਰੀ ਹੋ ਗਏ ਹਨ। ਫਿਰ ਪਰਿਵਾਰ ਨੂੰ ਲੱਗਾ ਕਿ ਕਮਰੇ ਵਿੱਚ ਕੋਈ ਓਪਰਾ ਵਿਅਕਤੀ ਨਹੀਂ ਗਿਆ, ਇਸ ਲਈ ਉਹਨਾਂ ਨੂੰ ਕੁੱਤੇ ਤੇ ਸ਼ੱਕ ਹੋਇਆ। ਇਸ ਤੋਂ ਬਾਅਦ ਪਰਿਵਾਰ ਕੁੱਤੇ ਨੂੰ ਲੈ ਕੇ Jalandhar ਦੇ ਡਾਕਟਰ ਮੁਕੇਸ਼ ਗੁਪਤਾ ਕੋਲ ਪਹੁੰਚਿਆ, ਜਿੱਥੇ ਕਿ ਐਕਸ-ਰੇ ਤੋਂ ਬਾਅਦ ਇਹ ਗੱਲ ਸਾਹਮਣੇ ਆਈ ਕਿ ਏਅਰਿੰਗ ਕੁੱਤੇ ਦੇ ਪੇਟ ਵਿੱਚ ਹਨ। ਇਸ ਪੂਰੇ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਡਾਕਟਰ ਮੁਕੇਸ਼ ਗੁਪਤਾ ਨੇ ਦੱਸਿਆ।
ਇਹ ਮਾਮਲਾ ਸਾਡੇ ਕੋਲ ਵੀ ਉਹਨਾਂ ਦੇ ਏਅਰ Diamond ਰਿੰਗਸ ਜਿਹੜੇ ਸੀਗੇ ਨਾ, ਉਹ ਗੁੰਮ ਸੀਗੇ ਤੇ ਉਹਨਾਂ ਨੇ ਕੰਸਲਟ ਕੀਤਾ ਵੀ ਡੌਗ ਘਰ 'ਚ ਰੱਖਿਆ ਸੀ, ਉਹਨਾਂ ਨੂੰ ਲੱਗਿਆ ਗਏ ਕਿੱਥੇ, ਠੀਕ ਹੈ। ਉਹਨਾਂ ਨੇ ਆਪਣੇ ਪੈਟ ਵਾਲੇ ਨੂੰ ਕੰਸਲਟ ਕੀਤਾ ਵੀ ਇੱਦਾਂ ਹੋ ਸਕਦਾ ਵੀ ਪੈਟ ਖਾ ਗਿਆ ਹੋਵੇ। ਉਹ ਕਹਿੰਦਾ ਐਕਸਰੇ ਕਰਾ ਕੇ ਦੇਖੋ। ਪਹਿਲਾਂ ਤਾਂ ਦਵਾਈ ਦਿੱਤੀ ਉਹਨਾਂ ਨੇ ਉਲਟੀ ਦੀ, ਵੀ ਉਲਟੀ 'ਚ ਹੋ ਗਏ ਨਿਕਲ ਜਾਣਗੇ। ਫਿਰ ਉਹ ਕਹਿੰਦਾ ਕਨਫਰਮ ਕਰ ਲਓ ਵੀ ਐਕਸਰੇ 'ਚ। ਉਹ ਫਿਰ ਸਾਡੇ ਕੋਲ ਐਕਸਰੇ ਕਰਾਉਣ ਲਈ ਆਏ ਤੇ ਅਸੀਂ ਜਦੋਂ ਦੇਖਿਆ ਵੀ ਆਹ ਏਅਰ Diamond ਰਿੰਗਸ ਪਏ ਹੋਏ ਆ ਪੇਟ ਦੇ ਵਿੱਚ, ਇਹ ਸਟਮਕ ਤੇ ਸਮਾਲ ਇੰਟੈਸਟਾਈਨ ਦੇ ਏਰੀਏ 'ਚ ਪਏ ਹੋਏ। ਤੇ ਉਹਨਾਂ ਨੂੰ ਜਦ ਇਹ ਪਤਾ ਲੱਗਿਆ ਬੜੇ ਹੈਰਾਨ ਹੋਏ ਵੀ ਇੰਨੇ ਉਹਨਾਂ ਦੀ ਸ਼ਕਲ ਤੋਂ ਲੱਗਦਾ ਸੀ ਵੀ ਇਹ ਕੋਸਟਲੀ ਚੀਜ਼ ਹੈ, that's why they were worried. ਫਿਰ ਨੈਕਸਟ ਡੇ ਉਹਨਾਂ ਨੇ ਇਹਨੂੰ ਵੋਮਿਟ ਵਗੈਰਾ ਕਰਾਉਣ ਦੀ ਹੋਰ ਕੋਸ਼ਿਸ਼ ਕੀਤੀ ਤੇ ਨੈਕਸਟ ਡੇ ਸਾਡੇ ਕੋਲ ਲੈ ਕੇ ਆਏ ਆ ਤੇ ਉਹ ਕਹਿੰਦੇ ਡਾਕਟਰ ਸਾਹਿਬ ਐਕਸਰੇ ਕਰਕੇ ਦੇਖੋ, ਜਿਹਦੀ ਉਲਟੀ ਦੇ ਵਿੱਚ ਸਾਨੂੰ ਕੋਲੀਆਂ ਮਿਲੀਆਂ ਜਿਹੜੀਆਂ ਪਿੱਛੇ ਜਿਹਦੇ ਨਾਲ ਅਸੀਂ ਸਕਰੂ ਕਰਦੇ ਹਾਂ, ਤੇ ਅਗਲਾ ਹਿੱਸਾ ਨਹੀਂ ਮਿਲਿਆ। ਤੇ ਅਸੀਂ ਕਿਹਾ ਸ਼ਾਇਦ ਅਗਲਾ ਹਿੱਸਾ ਅੰਦਰ ਹੋਵੇ, ਉਹ ਸੈਪਰੇਟ ਹੋ ਗਈਆਂ ਹੋਣ, ਖੁੱਲ੍ਹ ਗਈਆਂ ਹੋਣ ਜਾਂ ਜਿੱਦਾਂ ਮਰਜ਼ੀ ਖੁੱਲ੍ਹ ਗਈਆਂ ਜਾਂ ਨਹੀਂ, ਇਹ ਨਹੀਂ ਕੁਛ ਪਤਾ, ਕਿਉਂਕਿ ਜਦੋਂ ਉਹਨੇ ਖਾਧੇ ਉਹ ਕੌਲੀਆਂ ਸਮੇਤ ਹੀ ਖਾਧੇ ਸੀ। ਫਿਰ ਅਸੀਂ ਐਕਸਰੇ ਕੀਤਾ ਤੇ ਸਾਡੇ ਐਕਸਰੇ 'ਚ ਕੋਈ ਐਸੀ ਚੀਜ਼ ਨਹੀਂ, ਫੋਰਨ ਬਾਡੀ ਟਾਈਪ ਕੋਈ ਚੀਜ਼ ਉਸ ਤਰ੍ਹਾਂ ਦੀ ਸ਼ੈਡੋ ਨਹੀਂ ਬਣੀ। ਹੋ ਸਕਦਾ ਵੀ ਉਹਨੇ ਕੌਲੀਆਂ ਐਕਸਟਰਾ ਅਲੱਗ ਹੋ ਗਈਆਂ ਹੋਣ, ਕਿਉਂਕਿ ਬਾਡੀ ਦੇ ਵਿੱਚ ਸਿਕਰੀਸ਼ਨ ਹੁੰਦੇ ਡੌਗ ਦੇ, ਉਹ ਲੂਜ਼ ਹੋ ਕੇ ਕੌਲੀਆਂ ਸੈਪਰੇਟ ਹੋ ਗਈਆਂ, ਬਾਕੀ ਪੋਰਸ਼ਨ ਉਹਦੀ ਪੋਟੀ 'ਚ ਨਿਕਲ ਗਿਆ ਹੋਵੇ, ਕਿਉਂਕਿ ਦੋਨੇ ਪਾਸੇ ਦੋ ਹੀ ਰਸਤੇ ਆ, ਮੂੰਹ ਵਾਲਾ ਜਾਂ ਪੋਟੀ ਵਾਲਾ। ਫਿਰ ਅਸੀਂ ਐਡਵਾਈਜ਼ ਕੀਤਾ ਤੁਸੀਂ ਆਪਣੇ ਇਹਦੀ ਪੋਟੀ ਜਿੱਥੇ ਕਰਾਈ ਹੈ ਜਾਂ ਕੋਈ ਚੈੱਕ ਕਰੋ। ਉਸ ਤੋਂ ਬਾਅਦ ਸਾਡੇ ਨਾਲ ਉਹਨਾਂ ਦਾ ਕੰਟੈਕਟ ਨਹੀਂ ਹੋਇਆ ਤੇ ਸਗੋਂ ਸਾਨੂੰ ਐ ਪਤਾ ਲੱਗਿਆ ਵੀ ਅਖਬਾਰ 'ਚ ਖਬਰ ਦੇਖੀ ਵੀ ਇੱਦਾਂ ਇਹ ਹੈਗਾ, ਅੱਜ ਹੀ ਮੈਂ ਦੇਖੀ।
ਅੱਛਾ ਡਾਕਟਰ ਸਾਹਿਬ, ਦੱਸੋ ਇਹ ਕੀ ਪੋਸੀਬਲ ਹੋ ਸਕਦਾ ਇਹੋ ਜਿਹੀਆਂ ਚੀਜ਼ਾਂ ਜਿਵੇਂ ਤੁਸੀਂ ਦੱਸ ਰਹੇ ਹੋ, ਇਹ ਕਿੱਦਾਂ ਦੇ ਧਿਆਨ ਰੱਖਣੇ ਚਾਹੀਦੇ?
ਐਕਚੁਅਲ ਜਿਹੜੇ ਡੌਗਸ ਆ ਸਾਡੇ ਕੋਲ ਅੱਗੇ ਵੀ ਐਕਸਰੇ ਲਈ ਆਉਂਦੇ ਆ ਤੇ ਇੱਕ ਮੇਰਾ ਆਪਣਾ ਬੜਾ ਪਰਸਨਲ ਐਕਸਪੀਰੀਅੰਸ ਹੈ, ਮੇਰੇ ਫਰੈਂਡ ਹੈਗੇ ਨਵੀਨ ਛਾਬੜਾ ਜੀ, ਉਹ ਵਕੀਲ ਹੈ। ਪਿੱਛੇ ਜੇ ਇੱਕ ਦਿਨ ਉਹਨਾਂ ਨੂੰ ਫੋਨ ਕਰਨ ਲੱਗਾ, ਉਹਨਾਂ ਫੋਨ ਨਾਲ ਮਿਲੇ, ਮੈਂ ਉਹ ਹੋਰ ਫੋਨ ਤੋਂ ਹੈ, ਮੈਂ ਕੀ ਕਹਿੰਦੇ ਜੀ ਮੈਂ ਅੰਦਰ ਬਾਥਰੂਮ ਗਿਆ ਤਾਂ ਡੋਗੀ ਨੇ ਨਾ ਅੱਧਾ ਮੋਬਾਈਲ ਖਾ ਲਿਆ। ਮਤਲਬ ਇਹੋ ਜਿਹੀਆਂ ਚੀਜ਼ਾਂ। ਫਿਰ ਸਾਡੇ ਕੋਲ ਇਹੋ ਜਿਹੇ ਕੇਸ ਵੀ ਆਏ ਲੱਕੜ ਖਾਣ ਵਾਲੇ, ਵੀ ਲੱਕੜ ਖਾ ਲੈਂਦੇ ਆ। ਇਹਨਾਂ ਦੀ ਬਾਡੀ ਦਾ, ਹਿਊਮਨ ਬਾਡੀ ਦਾ ਫਰਕ ਹੁੰਦਾ। ਇਹ ਜਿੱਦਾਂ ਸਾਡੇ ਡਾਈਜੈਸਟਿਵ ਜੂਸ ਹੈ, ਇਹਨਾਂ ਦੇ ਟੋਟਲੀ ਸੈਪਰੇਟ ਹੈ ਜਿਹੜੀ ਇੰਟੈਸਟਾਈਨ ਸਿਕਰੀਸ਼ਨਸ ਹੈ, ਕਿਉਂਕਿ ਇਹਨਾਂ ਦਾ ਖਾਣ ਪੀਣ ਦਾ ਇਹ ਹਜਮ ਕਰ ਸਕਦੇ। ਜਿਵੇਂ ਸਾਡੇ 'ਚ ਇੱਕ ਅਪੈਂਡਿਕਸ ਹੁੰਦਾ, ਉਹ ਅਸੀਂ ਅਪੈਂਡਿਸਾਈਟਸ ਦਾ ਤੁਸੀਂ ਸੁਣਿਆ ਹੋਣਾ, ਉਹ ਕਿਉਂ ਉਹ ਰੱਬ ਨੇ ਸਾਨੂੰ ਐਕਸਟਰਾ ਦਿੱਤਾ ਹੋਇਆ, ਇਸ ਲਈ ਉਹਦੇ 'ਚ ਕੋਈ ਚੀਜ਼ ਚੱਲ ਜਾਂਦੀ ਸਾਨੂੰ ਅਪੈਂਡਿਸਾਈਟਸ ਹੋ ਜਾਂਦਾ। ਉਹ ਚੀਜ਼ ਜਿਹੜੇ ਜਾਨਵਰਾਂ ਵਿੱਚ ਆਮ ਹੈ, ਇਸ ਲਈ ਉਹਨਾਂ ਨੂੰ ਅਪੈਂਡਿਸਾਈਟਸ ਨਹੀਂ ਹੁੰਦਾ। ਉਹਨਾਂ ਦੇ ਸਿਕਰੀਸ਼ਨ ਹੋਰ ਤਰ੍ਹਾਂ ਦੇ ਹੈ, ਜਿਵੇਂ ਉਹ ਘਾਹ ਫੂਸ ਖਾ ਲੈਂਦੇ ਜਾਂ ਹੋਰ ਚੀਜ਼ ਅਸੀਂ ਨਹੀਂ ਖਾ ਸਕਦੇ, ਇਹ ਫਰਕ ਹੈ। ਉਹ ਇਹ ਚੀਜ਼ਾਂ ਹਜਮ ਕਰ ਸਕਦੇ ਆ। ਕਈ ਵਾਰੀ ਕੀ ਹੁੰਦਾ, ਉਹ ਇਹਨਾਂ ਦੀ ਪੋਟੀ ਰਾਹੀਂ ਬਾਹਰ ਆ ਜਾਂਦੀਆਂ। ਮੋਸਟ ਕਈ ਕੁਝ ਕੇਸਿਸ 'ਚ ਉਹਨਾਂ ਨੇ ਆਬਸਟਰਕਸ਼ਨ ਕਰਤੀ ਤੇ ਅਸੀਂ ਦੇਖਿਆ ਆਪਰੇਸ਼ਨ ਰਾਹੀਂ ਉਹਨਾਂ ਨੂੰ ਕੱਢਿਆ ਵੀ ਗਿਆ। ਆਦਮੀਆਂ 'ਚ ਇਹ ਨਹੀਂ ਚੀਜ਼ ਪੋਸੀਬਲ। ਆਦਮੀ ਖਾਏਗਾ, ਇੱਕਦਮ ਉਹਦੇ ਪ੍ਰੋਬਲਮ ਇੰਟੈਸਟਾਈਨ ਦੀ ਆਬਸਟਰਕਸ਼ਨ ਹੋ ਜਾਏਗੀ ਜਾਂ ਕੋਈ ਐਸੀ ਚੀਜ਼ ਹੋ ਜਾਏਗੀ ਵੀ ਉਹ ਸਰਵਾਈਵ ਕਰਨਾ ਮੁਸ਼ਕਲ ਹੋ ਜਾਏਗਾ।
Jalandhar ਤੋਂ Ajit WebTV ਲਈ ਚਿਰਾਗ ਸ਼ਰਮਾ ਦੀ ਰਿਪੋਰਟ।